ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਖਾਲਸਾ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਭਾਗਾਂ ਭਰਿਆ ਦਿਨ ਚੜ੍ਹਿਆ ਹੈ, ਕਿਉਂਕਿ ਅੱਜ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਸੋ ਸਭ ਤੋਂ ਪਹਿਲਾਂ ਦਸ਼ਮੇਸ਼ ਬਾਪੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਬੇਅੰਤ ਬੇਅੰਤ ਮੁਬਾਰਕਾਂ। ਗੁਰੂ ਪਿਆਰਿਓ, ਇੱਕ ਕਵੀ ਨੇ ਬਾ ਕਮਾਲ ਲਿਖਿਆ ਹੈ, ਨਾ ਬਾਤ ਕਹੂੰ ਅਬ ਕੀ, ਮੈਂ ਬਾਤ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਜੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾ ਆਉਂਦੇ ਸੰਸਾਰ ਤੇ, ਇੱਥੇ ਅਸੀਂ ਨਹੀਂ ਹੋਣਾ ਸੀ। ਇੱਥੇ ਕੋਈ ਵੀ ਧਰਮ, ਹਿੰਦੂ, ਈਸਾਈ, ਜੈਨੀ, ਬੋਧੀ, ਜਿਹੜੇ ਵੀ ਧਰਮ ਨੇ, ਕੋਈ ਨਹੀਂ ਹੋਣਾ ਸੀ। ਇੱਥੇ ਅੱਲਾਹੂ ਅੱਲਾਹੂ ਦੇ ਨਾਅਰੇ ਵੱਜਣੇ ਸੀ, ਕਿਉਂਕਿ ਜਿਹੜਾ ਔਰੰਗਜ਼ੇਬ ਸੀ ਉਹ ਕੱਟੜ ਪੁੜੇ ਤੇ ਤੁਰ ਉਤਰਿਆ ਸੀ। ਔਰੰਗਜ਼ੇਬ ਨੇ ਇੰਨਾ ਜ਼ੁਲਮ ਕੀਤਾ, ਇੰਨੇ ਜ਼ੁਲਮ ਦੀ ਅੱਤ ਮਚਾਈ। ਇੱਕ ਕਮਾਲ ਦੀ ਗੱਲ ਹੋਰ ਇਤਿਹਾਸ ਵਿੱਚ ਆਉਂਦੀ ਹੈ, ਦੁਨੀਆ ਦੇ ਵਿੱਚ ਇਹ ਬਾਦਸ਼ਾਹ ਇੱਕ ਐਸਾ ਹੋਇਆ ਔਰੰਗਜ਼ੇਬ, ਜਿਹਦੀ ਜੰਮੂ ਕਸ਼ਮੀਰ ਤੋਂ ਲੈ ਕੇ ਸਾਊਦੀ ਅਰਬ ਤੱਕ ਚੱਲਦੀ ਸੀ, ਸਲਾਮਾਂ ਹੁੰਦੀਆਂ ਸੀ, ਸਿਰ ਝੁਕਾਉਂਦੇ ਸੀ ਲੋਕ। ਪਰ ਹੈਰਾਨੀ ਵਾਲੀ ਗੱਲ ਇਹ ਹੈ, ਦੁਨੀਆ ਦਾ ਬਾਦਸ਼ਾਹ ਅਖਵਾਉਣ ਵਾਲਾ ਔਰੰਗਜ਼ੇਬ ਅਨੰਦਪੁਰ ਤੇ ਨਹੀਂ ਚਲਾ ਸਕਿਆ। ਆਖੋ ਸਤਨਾਮ। ਅਨੰਦਪੁਰ ਤੇ ਨਹੀਂ ਚੱਲੀ ਉਹਦੀ, ਪੂਰਾ ਜ਼ੋਰ ਲਾ ਲਿਆ, ਬਾਹ ਲਾ ਲਈ ਉਹਨੇ, ਪਰ ਉੱਥੇ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਬਾਪੂ ਸੀ ਸਾਡਾ। ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਸਤਿਗੁਰ ਨੇ ਜਿਨ੍ਹਾਂ ਦੇ ਹਿੰਦੂ ਭਰਾ, ਹਿੰਦੂ ਭਾਈਚਾਰੇ ਦੇ ਲੋਕ ਭੈਣਾਂ ਮੁਰੀਦ ਨੇ, ਮੁਸਲਮਾਨ ਵੀ ਮੁਰੀਦ ਹੋਏ ਨੇ। ਪੀਰ ਬੁੱਧੂ ਸ਼ਾਹ ਵਰਗੇ, ਭੀਖਣ ਸ਼ਾਹ ਵਰਗੇ, ਗਨੀ ਖਾਂ ਨਬੀ ਖਾਂ ਵਰਗੇ, ਕੋਟਲਾ ਨਿਹੰਗ ਖਾਂ ਵਰਗੇ, ਰਾਏ ਕੱਲੇ ਵਰਗੇ, ਨੂਰਾ ਮਾਹੀ ਵਰਗੇ, ਐਸੇ ਬਹੁਤ ਸਾਰੇ ਐਸੇ ਮੁਸਲਮਾਨ ਗੁਰਸਿੱਖ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਖਾਤਰ ਜਾਨਾਂ ਵੀ ਵਾਰ ਗਏ। ਤੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਦੂਜੇ ਧਰਮਾਂ ਦੇ ਜਿਨ੍ਹਾਂ ਨੂੰ ਅਸੀਂ ਪੀਰ ਕਹਿੰਦੇ ਹਾਂ, ਫਕੀਰ ਕਹਿੰਦੇ ਹਾਂ, ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸੀਸ ਧਰਦੇ ਨੇ ਕਿ ਬਾਪੂ, ਹੇ ਸਤਿਗੁਰ ਸੱਚੇ ਪਾਤਸ਼ਾਹ, ਹੁਕਮ ਕਰੋ, ਅਸੀਂ ਤੁਹਾਡੀ ਕੀ ਸੇਵਾ ਕਰੀਏ। ਤੇ ਗੁਰੂ ਪਿਆਰਿਓ, ਅਸੀਂ ਕਿੰਨੇ ਨਲਾਇਕ ਆ, ਅਸੀਂ ਸਤਿਗੁਰ ਦਾ ਦਰ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਹਾਂ। ਆਖੋ ਸਤਿਨਾਮ। ਦੂਜੇ ਧਰਮਾਂ ਦੇ ਲੋਕ ਜਿਹੜੇ ਆਪਣੇ ਆਪ ਵਿੱਚ ਪੀਰ ਅਖਵਾਉਂਦੇ ਸੀ, ਜਿਨ੍ਹਾਂ ਦਾ ਇਸ ਦੁਨੀਆ ਦੇ ਉੱਤੇ ਨਾਮ ਬੋਲਦਾ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਸੀਸ ਝੁਕਾਉਂਦੇ ਸੀ। ਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਟੁੱਟਦੇ ਜਾ ਰਹੇ ਹਾਂ। ਸੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਗੁਰੂ ਪਿਆਰਿਓ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜ਼ੁਲਮ ਦਾ ਨਾਸ਼ ਕਰਨ ਆਏ ਸੀ। ਆਪਾਂ ਇਤਿਹਾਸ ਤੁਹਾਡੇ ਨਾਲ ਸ਼ਾਮ ਦੇ ਵੇਲੇ ਸਾਂਝਾ ਕਰਦੇ ਹਾਂ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਘਾਈ ਦਾ ਬੂਟਾ ਪੱਟਿਆ ਸੀ ਤੇ ਘਾਈ ਦਾ ਬੂਟਾ ਤੀਰ ਦੇ ਨਾਲ ਰਾਏਕੋਟ ਦੀ ਧਰਤੀ ਜਦੋਂ ਪੁੱਟ ਕੇ ਉਤਾਂਹ ਨੂੰ ਮਾਰਿਆ, ਮਹਾਰਾਜ ਨੇ ਆਖਿਆ ਸੀ ਕਿ ਅੱਜ ਤੋਂ ਬਾਅਦ ਇਹ ਮੁਗਲਾਂ ਦੀ ਜਿਹੜੀ ਜੜ੍ਹ ਹੈ ਉਹ ਪੁੱਟ ਦਿੱਤੀ ਗਈ ਹੈ। ਸੋ ਗੁਰੂ ਪਿਆਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਸਤਿਗੁਰੂ ਹੋਏ ਨੇ ਜਿਨ੍ਹਾਂ ਨੂੰ ਨੀਲੇ ਦਾ ਸ਼ਾਹ ਸਵਾਰ ਆਖਿਆ ਗਿਆ, ਬਾਜਾਂ ਵਾਲਾ ਆਖਿਆ ਗਿਆ, ਤਾਜਾਂ ਵਾਲਾ ਆਖਿਆ ਗਿਆ, ਕਲਗੀਆਂ ਵਾਲਾ ਆਖਿਆ ਗਿਆ। ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, ਕਲਗੀਆਂ ਰਾਜੇ ਵੀ ਲਾਉਂਦੇ ਸੀ, ਬਾਜ ਰਾਜੇ ਵੀ ਰੱਖਦੇ ਸੀ, ਤਾਜ ਰਾਜੇ ਵੀ ਸਜਾਉਂਦੇ ਸੀ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਉਂ ਕਿਹਾ ਬਾਜਾਂ ਵਾਲਾ, ਕਿਉਂ ਕਿਹਾ ਤਾਜਾਂ ਵਾਲਾ? ਇਹ ਆਪਾਂ ਨਿਸ਼ਾਨ ਸਾਹਿਬ ਦੀ ਸੇਵਾ ਹੋਏਗੀ, ਚੋਲਾ ਸਾਹਿਬ ਬਦਲਾਂਗੇ, ਉਸ ਤੋਂ ਬਾਅਦ ਇਹ ਵਿਚਾਰਾ ਕਰਾਂਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿਉਂ ਬਾਜਾਂ ਵਾਲਾ ਆਖਿਆ ਗਿਆ। ਬਾਜ ਤਾਂ ਰਾਜੇ ਮਹਾਰਾਜਾ ਵਰਗੇ ਰੱਖਦੇ ਸੀ, ਅੱਜ ਵੀ ਬਹੁਤ ਸਾਰੇ ਬਾਜ ਰੱਖਦੇ ਨੇ। ਗੁਰੂ ਤਾਂ ਉਸ ਸਮੇਂ ਵੀ ਕਹਾਉਂਦੇ ਸੀ ਬਹੁਤ, ਕਲਗੀਆਂ ਤਾਂ ਉਸ ਸਮੇਂ ਰਾਜੇ ਮਹਾਰਾਜੇ ਵੀ ਲਗਾਉਂਦੇ ਸੀ, ਪਰ ਗੁਰੂ ਗੋਬਿੰਦ ਸਿੰਘ ਨੂੰ ਹੀ ਕਲਗੀਆਂ ਵਾਲਾ ਕਿਉਂ ਆਖਿਆ ਜਾਂਦਾ, ਇਹ ਵਿਚਾਰ ਕਰਾਂਗੇ ਅੱਜ। ਸੋ ਜਿੰਨੀਆਂ ਵੀ ਸੰਗਤਾਂ ਜੇ ਘਰ ਦੇ ਵਿੱਚ ਨੇ ਭਾਈ, ਗੁਰੂ ਘਰ ਪਹੁੰਚੋ, ਲਾਹਾ ਲਵੋ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, ਸਾਲ ਬਾਅਦ ਆਉਂਦਾ। ਤੇ ਜਿੱਥੇ ਗੁਰੂ ਘਰ ਅੱਜ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ, ਉੱਥੇ ਹੀ ਅੱਜ ਗੁਰੂ ਕੇ ਲੰਗਰ ਅਟੁੱਟ ਵਰਤਣਗੇ। ਬੀਬੀਆਂ ਭੈਣਾਂ ਨੂੰ ਬੇਨਤੀ ਹੈ ਭਾਈ, ਜਿਹੜੀਆਂ ਘਰਾਂ ਦੇ ਵਿੱਚ ਨੇ ਉਹ ਆ ਕੇ ਪ੍ਰਸ਼ਾਦਾ ਪਾਣੀ ਪਕਾਉਣ ਦੀ ਕਿਰਪਾਲਤਾ ਕਰਨ, ਤੇ ਭਾਈਆਂ ਨੂੰ ਵੀ ਬੇਨਤੀ ਹੈ, ਵੀਰਾਂ ਨੂੰ ਵੀ ਬੇਨਤੀ ਹੈ ਕਿ ਜਿੱਥੇ ਲੰਗਰ ਬਣਦਾ ਭਾਈ, ਦਾਲ ਬਣਦੀ ਹੈ, ਉੱਥੇ ਸੇਵਾ ਕਰਨ ਆ ਕੇ। ਬਾਕੀ ਚੋਲਾ ਸਾਹਿਬ ਦੀ ਹੁਣ ਸੇਵਾ ਹੋਏਗੀ। ਸਭ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੋ। ਆਓ ਆਪਾਂ ਆਪਣੇ ਸਤਿਗੁਰ ਦਾ, ਆਪਣੇ ਰਹਿਬਰ ਦਾ ਜਨਮ ਦਿਹਾੜਾ ਪ੍ਰਕਾਸ਼ ਪੁਰਬ ਖੁਸ਼ੀਆਂ ਦੇ ਨਾਲ ਮਨਾਈਏ ਜੀ। ਸਾਡੇ ਵਿੱਚ ਬੱਚੇ ਵੀ ਪਹੁੰਚੇ ਨੇ, ਇਹ ਵੀ ਬੜੀਆਂ ਸੋਹਣੀਆਂ ਕਵਿਤਾਵਾਂ ਗਾਉਂਦੇ ਨੇ, ਤੇ ਬੱਚਿਆਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਭਾਈ ਉਹ ਵੀ ਪਹੁੰਚਣ। ਬੱਚੇ ਬਹੁਤ ਸੋਹਣੀਆਂ ਕਵਿਤਾਵਾਂ ਗਾ ਕੇ ਸਾਨੂੰ ਇਤਿਹਾਸ ਨੂੰ ਕਵਿਤਾ ਦੁਆਰਾ ਪੇਸ਼ ਕਰਦੇ ਨੇ। ਬੱਚਿਆਂ ਤੋਂ ਵੀ ਅੱਜ ਸੁਣਾਂਗੇ। ਜਿੰਨੀ ਵੀ ਸੰਗਤ ਅਜੇ ਘਰਾਂ ਦੇ ਵਿੱਚ ਨੇ, ਉਹਨਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਪਹੁੰਚੋ। ਸੋ ਧੰਨਵਾਦ ਬਾਬਾ ਬਲਜਿੰਦਰ ਸਿੰਘ ਜੀ ਦਾ, ਹੈੱਡ ਗ੍ਰੰਥੀ ਸਾਹਿਬ, ਜਿਹੜੇ ਬਹੁਤ ਸੋਹਣਾ ਪ੍ਰਬੰਧ ਗੁਰੂ ਘਰ ਦਾ ਚਲਾ ਰਹੇ ਨੇ। ਬਾਕੀ ਜਿੰਨੇ ਵੀ ਸੰਗਤ ਆਈ ਹੈ, ਪ੍ਰਬੰਧਕ ਨੇ, ਸੇਵਾਦਾਰ ਨੇ, ਭਾਈ ਸਭਨਾਂ ਦਾ ਧੰਨਵਾਦ ਜਿਨ੍ਹਾਂ ਨੇ ਤਿਲ ਫੁੱਲ ਭੇਟਾ ਹਾਜ਼ਰ ਕੀਤੀ ਹੈ, ਸੇਵਾ ਭਾਵੇਂ ਦਾਲ ਦੀ ਕੀਤੀ ਹੈ, ਸਬਜ਼ੀ ਦੀ ਕੀਤੀ ਹੈ, ਆਪ ਖੁਦ ਆ ਕੇ ਸੇਵਾ ਕੀਤੀ ਹੈ, ਤੇ ਜਿਹੜੇ ਆ ਵੀ ਰਹੇ ਨੇ ਧੰਨਤਾ ਦੇ ਯੋਗ ਨੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।